ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਕਹਿ ਚੁੱਕੇ ਨੇ ਅਲਵਿਦਾ ਤੇ ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੋ ਇਸ ਵਕਤ ਸੋਸ਼ਲ ਮੀਡੀਆ ਦੇ ਉੱਪਰ ਅੱਗ ਵਾਂਗੂ ਹੋ ਰਹੀ ਹੈ ਵਾਇਰਲ। ਆਖਿਰਕਾਰ ਉਹੀ ਹੋਇਆ ਜਿਸਦਾ ਸੀ ਡਰ, ਰਾਜਵੀਰ ਜਵੰਦਾ ਦੀ ਪੋਸਟਮਾਰਟਮ ਰਿਪੋਰਟ ਆ ਗਈ ਹੈ ਸਾਹਮਣੇ ਤੇ ਡਾਕਟਰ ਦੀ ਇਸ ਇੱਕ ਗਲਤੀ ਦੇ ਕਰਕੇ ਵਾਪਰ ਗਿਆ ਵੱਡਾ ਭਾਣਾ। ਤੇ ਪੂਰੀ ਗੱਲਬਾਤ ਜਾਣ ਕੇ ਤੁਹਾਡਾ ਖੂਨ ਖੌਲ ਉੱਠੇਗਾ। ਖੂਨ ਕਿਉਂ ਨਾ ਖੋਲੇ? ਕਿਉਂਕਿ ਅੱਜ ਆਪਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕ ਬਹੁਤ ਉਚਾਈਆਂ ਤੱਕ ਪਹੁੰਚਾਇਆ ਸੀ। ਪੰਜਾਬੀ ਸੰਗੀਤ ਦੇ ਵਿੱਚ ਜਿਸ ਨੇ ਕਦੇ ਕੋਈ ਕੰਟਰੋਵਰਸੀ ਨਹੀਂ ਕੀਤੀ ਸੀ, ਉਸ ਦੇ ਗਾਣੇ ਦੇ ਵਿੱਚ ਕਦੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਅਸ਼ਲੀਲਤਾ ਨਹੀਂ ਸੀ, ਉਸ ਦੇ ਗਾਣੇ ਦੇ ਵਿੱਚ ਹਮੇਸ਼ਾ ਸਮਾਜਿਕ ਮੁੱਦਿਆਂ ਦੇ ਉੱਪਰ ਹੀ ਗੱਲ ਹੁੰਦੀ ਸੀ ਜਾਂ ਫਿਰ ਪਰਿਵਾਰਕ ਜ਼ਿਕਰ ਹੁੰਦਾ ਸੀ। ਪਰ ਅੱਜ ਇੱਕ ਛੋਟੀ ਜਿਹੀ ਗਲਤੀ ਦੇ ਕਰਕੇ ਜੋ ਡਾਕਟਰਾਂ ਨੇ ਇੱਕ ਨਲਾਇਕੀ ਕੀਤੀ, ਜਿਸ ਦੇ ਚੱਲਦੇ ਰਾਜਵੀਰ ਜਵੰਦਾ ਅੱਜ ਸਾਡੇ ਵਿਚਕਾਰ ਨਹੀਂ ਰਿਹਾ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਅੱਜ ਬੜੇ ਹੀ ਦੁਖੀ ਮਨ ਦੇ ਨਾਲ ਇਹ ਕਹਿਣਾ ਪੈ ਰਿਹਾ ਹੈ ਕਿ ਰਾਜਵੀਰ ਜਵੰਦਾ ਸਾਡੇ ਵਿਚਕਾਰ ਨਹੀਂ ਰਹੇ। ਰਾਜਵੀਰ ਜਵੰਦਾ ਉਹ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਮਹਾਨ ਸ਼ਖਸੀਅਤ ਸੀ ਜਿਸ ਨੇ ਸੈਂਕੜੋ ਗੀਤ ਦਰਸ਼ਕਾਂ ਦੀ ਝੋਲੀ ਦੇ ਵਿੱਚ ਪਾਏ। ਅੱਜ ਹਰ ਇੱਕ ਦੀ ਅੱਖ ਨਮ ਹੈ, ਹਰ ਇੱਕ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨੇ। ਉੱਥੇ ਹੀ ਪੰਜਾਬ ਦੇ ਵਿੱਚ ਪੂਰੇ ਹੀ ਸੋਗ ਦੀ ਲਹਿਰ ਦੌੜ ਗਈ ਹੈ। ਲੋਕਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਹੋ ਚੁੱਕੇ ਨੇ, ਘਰਾਂ ਦੇ ਵਿੱਚ ਰੋਟੀ ਨਹੀਂ ਪੱਕਣੀ। ਅੱਜ ਰਾਜਵੀਰ ਜਵੰਦਾ ਦੀ ਮਾਂ ਜਿਸ ਦਾ ਭੁੱਬਾਂ ਮਾਰ-ਮਾਰ ਕੇ ਬੁਰਾ ਹਾਲ ਹੈ, ਰਾਜਵੀਰ ਜਵੰਦਾ ਦੀ ਪਤਨੀ ਜਿਸ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਬੱਚਿਆਂ ਦੇ ਸਿਰ ਦੇ ਉੱਪਰੋਂ ਪਿਤਾ ਦਾ ਸਾਇਆ ਉੱਠ ਗਿਆ। ਹੁਣ 1.5 ਸਾਲ ਪਹਿਲਾਂ ਹੀ ਰਾਜਵੀਰ ਜਵੰਦਾ ਦੇ ਪਿਤਾ ਦੀ ਮੌਤ ਹੋਈ ਸੀ। ਹਜੇ ਤਾਂ ਉਸ ਦੇ ਪਿਤਾ ਦੀ ਮੌਤ ਦਾ ਦੁੱਖ ਵੀ ਹਰਾ ਹੀ ਖੜਾ। ਤੋਂ ਬਾਅਦ ਇੱਕ ਹੋਰ ਕੁਦਰਤ ਨੇ ਰਾਜਵੀਰ ਜਵੰਦਾ ਦੀ ਮੌਤ ਇੱਕ ਬਹੁਤ ਵੱਡਾ ਰਹੱਸ ਬਣ ਕੇ ਰਹਿ ਚੁੱਕੀ ਹੈ। ਰਾਜਵੀਰ ਜਵੰਦਾ ਜੋ ਕਿ ਪਿਛਲੇ 11 ਦਿਨਾਂ ਤੋਂ ਵੈਂਟੀਲੇਟਰ ਤੇ ਪਿਆ ਸੀ, ਰਾਜਵੀਰ ਜਵੰਦਾ ਜਿਸ ਨੂੰ ਵੈਂਟੀਲੇਟਰ ਦੇ ਸਹਾਰੇ ਦੇ ਨਾਲ ਜਿੰਦਾ ਰੱਖਿਆ ਗਿਆ ਸੀ, ਤੇ ਉੱਥੇ ਹੀ ਲੋਕਾਂ ਦੇ ਮਨਾਂ ਦੇ ਵਿੱਚ ਰੋਸ਼ ਵੀ ਬਹੁਤ ਜ਼ਿਆਦਾ ਪਾਇਆ ਜਾ ਰਿਹਾ ਹੈ। ਜਿੱਥੇ ਅੱਜ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਹਸਪਤਾਲ ਦੇ ਬਾਹਰ ਪਹੁੰਚੇ ਨੇ, ਉੱਥੇ ਹੀ ਲੋਕ ਨਾਅਰੇਬਾਜ਼ੀ ਵੀ ਕਰ ਰਹੇ ਸੀ ਕਿ ਇਹਨਾਂ ਡਾਕਟਰਾਂ ਦੀ ਨਲਾਇਕੀ ਦੇ ਕਾਰਨ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲਾ ਗਿਆ। ਸਭ ਤੋਂ ਵੱਡੀ ਗੱਲ ਤਾਂ ਇਹ ਕਿ ਜੇਕਰ ਫੋਰਟਿਸ ਹਸਪਤਾਲ ਵਾਲਿਆਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਤਾਂ ਉਹਨਾਂ ਨੇ ਉਸੇ ਪਲ ਹੀ ਜਵਾਬ ਦੇ ਦੇਣਾ ਸੀ, ਪਰ ਉਹਨਾਂ ਨੇ ਕਿਉਂ 11 ਦਿਨ ਤੱਕ ਵੈਂਟੀਲੇਟਰ ਤੇ ਪਾਈ ਰੱਖਿਆ? ਜੇ ਏਅਰ ਲਿਫਟਿੰਗ ਕਰਾ ਕੇ ਰਾਜਵੀਰ ਜਵੰਦਾ ਨੂੰ ਵਿਦੇਸ਼ ਦੀ ਧਰਤੀ ਤੇ ਲੈ ਜਾਂਦੇ ਤਾਂ ਉੱਥੇ ਇਸ ਦਾ ਇਲਾਜ ਵੀ ਹੋ ਜਾਣਾ ਸੀ। ਪਰ ਇਹ ਲੋਕ ਆਪਣੀ ਐਡ ਦੇ ਵਿੱਚ ਹੀ ਫਸੇ ਰਹੇ, ਕਿਉਂਕਿ ਫੋਰਟਿਸ ਹਸਪਤਾਲ ਦੀ ਬਹੁਤ ਜ਼ਿਆਦਾ ਐਡ ਹੋ ਗਈ ਸੀ ਰਾਜਵੀਰ ਜਵੰਦਾ ਦੇ ਕਰਕੇ। ਰਹੀ ਗੱਲ ਰਾਜਵੀਰ ਜਵੰਦਾ ਦਾ ਜਦੋਂ ਬ੍ਰੇਨ ਡੈੱਡ ਹੋ ਗਿਆ ਸੀ ਤਾਂ ਉਦੋਂ ਇਹਨਾਂ ਨੇ ਕੋਈ ਡਿਸੀਜਨ ਕਿਉਂ ਨਹੀਂ ਲਿਆ ਕਿ ਏਅਰ ਲਿਫਟਿੰਗ ਕਰਵਾ ਕੇ ਰਾਜਵੀਰ ਜਵੰਦਾ ਨੂੰ ਵਿਦੇਸ਼ ਦੀ ਧਰਤੀ ਤੋਂ ਕਿਸੇ ਵੱਡੇ ਹਸਪਤਾਲ ਤੋਂ ਇਲਾਜ ਕਰਵਾਇਆ ਜਾਵੇ? ਹੁਣ ਤੁਹਾਡੀ ਇਸ ਬਾਰੇ ਕੀ ਰਾਏ ਹੈ ਕਿ ਡਾਕਟਰਾਂ ਦੀ ਨਲਾਇਕੀ ਦੇ ਨਾਲ ਹੀ ਰਾਜਵੀਰ ਜਵੰਦੇ ਦੀ ਮੌਤ ਹੋਈ ਹੈ ਜਾਂ ਫਿਰ ਇਹ ਜੈਨੂਅਨ ਕਾਰਨ ਸੀ? ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।